ਹੈ, ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਸੀ। ਤੁਸੀਂ ਜਾਣਿਆ ਨਾਨਕ ਜੀ ਕੀ ਕਹਿ ਰਹੇ ਹਨ? ਭਗਤ ਪਰਮਾਤਮਾ ਆਪ ਹੈ। ਤਿਨ ਮਤ ਉੱਤਮ ਤਿਨ ਪਤ ਉੱਤਮ, ਜਿਨ ਹਿਰਦੇ ਵਸਿਆ ਬਨਵਾਰੀ, ਤਿਨ ਕੀ ਸੇਵਾ ਲਾਇ ਹਰ ਸੁਆਮੀ, ਤਿਨ ਸਿਮਰਤ ਗਤ ਹੋਏ ਹਮਾਰੀ। ਕਿਵੇਂ ਰਿਧੀ ਮੂਰਤ Sant ਹੈ, ਜਿਵੇਂ ਸਤਿਗੁਰੂ ਰਵਿਦਾਸ ਜੀ ਨੇ ਫਰਮਾਇਆ ਹੈ, Sant ਅਨੰਤ ਤੇ ਅੰਤਰ ਨਹੀਂ। ਹਰ ਕਾ Sant ਸਤਿਗੁਰੂ ਸਤਪੁਰਖਾ, ਜੋ ਬੋਲੇ ਹਰ ਹਰ ਬਾਣੀ, ਜੋ ਜੋ ਕਹੇ ਸੁਣੇ ਸੋ ਮੁਕਤਾ, ਹਮ ਤਿਸ ਕੇ ਸਦ ਕੁਰਬਾਨੀ। ਹਰ ਕੇ Sant ਸੁਨੋ ਜਸ ਕਾਨੀ, ਹਰ ਹਰ ਕਥਾ ਸੁਣੋ ਇਕ ਨਿਖਮ ਪਲ, ਸਭ ਕਿਲਬਿਖ ਪਾਪ ਲਹਿ ਜਾਨੀ। ਐਸਾ Sant Sadhu ਜਿਨ ਪਾਇਆ ਤੇ ਵੱਡ ਪੁਰਖ ਬਡਾਨੀ, ਤਿਨ ਕੀ ਧੂਰ ਮੰਗੇ ਪ੍ਰਭ ਸੁਆਮੀ, ਹਮ ਹਰ ਲੋਚ ਲਚਾਨੀ। ਅੱਖ ਝਮਕਣ ਦੇ ਸਮੇਂ ਵਾਸਤੇ, ਇੱਕ ਪਲ ਵਾਸਤੇ ਵੀ ਜੇ ਪ੍ਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਸੁਣੋ ਤਾਂ ਸਾਰੇ ਪਾਪ ਦੁੱਖ ਲਹਿ ਜਾਂਦੇ ਹਨ। ਸਤਿਗੁਰੂ ਮਹਾਂਪੁਰਖ ਹੈ, ਸਤਿਗੁਰੂ ਪ੍ਰਮਾਤਮਾ Sant ਹੈ। ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਉਚਾਰਦਾ ਹੈ। ਜੇ ਕੋਈ ਇਸ ਬਾਣੀ ਨੂੰ ਪੜ੍ਹਦਾ ਸੁਣਦਾ ਹੈ, ਉਹ ਪਾਪਾਂ ਤੋਂ ਮੁਕਤ ਹੋ ਜਾਂਦਾ ਹੈ। ਮੈਂ ਉਸ ਸਤਿਗੁਰ ਤੋਂ ਸਦਕੇ ਸਦਕੇ ਜਾਂਦਾ ਹਾਂ। ਜਿਨ੍ਹਾਂ ਮਨੁੱਖਾਂ ਨੇ ਅਜਿਹਾ Sant ਸਤਿਗੁਰੂ ਲੱਭ ਲਿਆ ਹੈ, ਉਹ ਵੱਡ ਭਾਗੇ ਮਨੁੱਖ, ਉੱਚੇ ਜੀਵਨ ਵਾਲੇ ਮਨੁੱਖ ਬਣ ਗਏ ਹਨ। ਹੇ ਸੁਆਮੀ, ਹੇ ਹਰੀ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ, ਮੈਨੂੰ ਉਹਨਾਂ ਦੇ ਚਰਨਾਂ ਦੀ ਧੂੜ ਦੀ ਤਾਂਘ ਹੈ। ਕਿਵੇਂ? ਪਹਿਲੇ ਜਾਮੇ ਵਿੱਚ ਨਾਨਕ ਜੀ ਇਉਂ ਫਰਮਾਉਂਦੇ ਹਨ, ਪੌੜੀ ਕੀਤਾ ਕਮ ਸੋ ਹਰ ਪੈ ਆਖੀਏ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ, ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਏ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਏ, ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਏ। ਜਿਹੜਾ ਕੰਮ ਤੋੜ ਚੜ੍ਹਨ ਦੀ ਇੱਛਾ ਹੋਵੇ, ਉਸ ਦੀ ਪੂਰਨਤਾ ਲਈ ਪ੍ਰਭ ਕੋਲ ਬੇਨਤੀ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਸਤਿਗੁਰ ਦੀ ਸਿੱਖਿਆ ਰਾਹੀਂ ਸਦਾ ਥਿਰ ਪ੍ਰਭੂ ਕਾਰਜ ਸਵਾਰ ਦਿੰਦਾ ਹੈ। Sant ਸਤਿਗੁਰ ਦੀ ਸੰਗਤ ਵਿੱਚ ਨਾਮ ਖਜ਼ਾਨਾ ਮਿਲਦਾ ਹੈ, ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਚੱਖ ਸਕੀਦਾ। ਸੋ ਇਹ ਬੇਨਤੀ ਕਰਨੀ ਚਾਹੀਦੀ ਹੈ ਤੇ ਨਾਨਕ ਜੀ ਬੇਨਤੀ ਕਰ ਤੇ ਆਪਣਾ ਸੀਸ ਵੀ ਬਿਨਾਂ ਕਿਸੇ ਹੀਲ ਹੁੱਜਤ Sant ਸਤਿਗੁਰੂ ਅੱਗੇ ਭੇਟ ਕਰ ਦੇਣਾ ਚਾਹੀਦਾ ਹੈ। Sant ਸਤਿਗੁਰੂ ਦਾ ਧੰਦਾ ਹੀ ਜੋੜਨ ਦਾ ਹੈ, ਹਿਰਦੇ ਦਾ ਧੰਦਾ ਜੋੜਨ ਦਾ ਹੈ, ਬੁੱਧੀ ਦਾ ਧੰਦਾ ਤੋੜਨ ਦਾ ਹੈ। ਪੰਡਤ ਤੋੜਦੇ ਹਨ, Sant ਸਤਿਗੁਰੂ ਜੋੜਦੇ ਹਨ। ਦੁਨੀਆ ਇੰਨੀ ਟੁੱਟੀ ਹੈ ਪੰਡਤਾਂ ਦੇ ਕਾਰਨ। ਪੰਡਤ ਫਰਕ ਕੱਢਦਾ ਹੈ, ਪੰਡਤ ਫਰਕ ਕੱਢਦਾ ਹੈ, ਬਹੁਤ ਬਰੀਕ ਫਰਕ ਕੱਢਦਾ ਹੈ। Sant ਸਤਿਗੁਰੂ ਅਭੇਦ ਨੂੰ ਲੱਭਦੇ ਹਨ, ਦੋ ਦਰਮਿਆਨ ਜੋ ਜੋੜਨ ਵਾਲਾ ਹੈ ਉਸ ਨੂੰ ਲੱਭਦੇ ਹਨ। ਇਸ ਲਈ ਅਸਲੀ ਵਿਰੋਧ Sant ਅਤੇ ਅਸੰਤ ਵਿਚਕਾਰ ਨਹੀਂ ਹੈ, Sant ਸਤਿਗੁਰੂ ਅਤੇ ਪੰਡਤ ਭਾਈ ਦੇ ਦਰਮਿਆਨ ਹੈ। Sant ਸਤਿਗੁਰੂ ਅਤੇ ਪੰਡਤ ਵਿਚਕਾਰ ਅਸਲੀ ਵਿਰੋਧ ਹੈ। ਧਰਮਾਂ ਦਾ ਜਨਮ ਹੁੰਦਾ ਹੈ Sant ਸਤਿਗੁਰਾਂ ਤੋਂ ਅਤੇ ਇਸ ਦਾ ਵਿਨਾਸ਼ ਹੁੰਦਾ ਹੈ ਪੰਡਤ ਪੁਜਾਰੀ ਵੱਲੋਂ। ਅਤੇ ਜਿਵੇਂ ਹੀ ਜਨਮ ਹੁੰਦਾ ਧਰਮ ਦਾ, ਉਵੇਂ ਹੀ ਭਾਈ ਪੰਡਤ ਪੁਜਾਰੀ ਮਾਇਆਧਾਰੀ ਪ੍ਰੋਹਤ ਮਸੰਦ ਹਾਵੀ ਹੋ ਜਾਂਦੇ ਨੇ।
ਤੇ ਨਾਨਕ ਜੀ ਮਹੱਲਾ ਪਹਿਲਾ ਵੀ ਇਉਂ ਹੀ ਕਥਨ ਕਰਦੇ ਨੇ, ਕਿਉਂਕਿ Sant ਸਤਿਗੁਰੂ ਇੱਕ ਨਾਲ ਜੋੜਦੇ ਹਨ, ਨਦਰੀ ਨਦਰ ਨਿਹਾਲ ਕਰਦੇ ਹਨ। ਤੇ ਫਿਰ ਕਿਹੜੇ ਤੀਰਥ ਜਾਈਏ, ਕਿਸ ਤੀਰਥ ਦੀ ਲੋੜ, ਬਾਕੀ ਕੀ ਰਹਿ ਗਿਆ? Sant ਜਨਾਂ ਮਿਲ ਸੰਗਤੀ ਗੁਰਮੁਖ ਤੀਰਥ ਹੋਏ, 68 ਤੀਰਥ ਮੰਜਣਾ ਗੁਰਦਰਸ ਪ੍ਰਾਪਤ ਹੋਏ। ਹੇ ਮੇਰੇ ਮਨ, Sant ਜਨਾਂ ਦੀ ਸੰਗਤ ਵਿੱਚ ਮਿਲ, ਸਤਸੰਗ ਵਿੱਚ ਰਹਿ ਕੇ ਸਤਿਗੁਰ ਦੇ ਸਨਮੁਖ ਰਹਿਣਾ ਅਸਲੀ ਤੀਰਥ ਹੈ, ਇਸ਼ਨਾਨ ਹੈ। ਤੇ ਇਉਂ ਪ੍ਰੇਰਨਾ ਦੇ ਰਹੇ ਹਨ ਨਾਨਕ ਜੀ ਪਸ਼ੂ ਜਗਤ ਦੇ ਉਲਟ, ਵਣਜਾਰਿਆਂ ਸਿਉ ਵਣਜ ਕਰ, ਗੁਰਮੁਖ ਬ੍ਰਹਮ ਵਿਚਾਰ, ਸੰਤਾਂ ਸੰਗਤ ਪਾਈਏ ਜੇ ਮੇਲੇ ਮੇਲਣਹਾਰ। ਮਿਲਿਆ ਹੋਏ ਨਾ ਵਿਛੜੇ ਜਿਸ ਅੰਤਰ ਜੋਤ ਅਪਾਰ। ਭਗਤ ਸਤਿਗੁਰੂ ਉਹ ਨੇ, Sadhu ਸਤਿਗੁਰੂ ਉਹ ਨੇ, Sant ਸਤਿਗੁਰੂ ਜਿਹੜੇ ਹਰ ਬੋਲੇ ਹਰ ਬੋਲ, ਇਲਾਹੀ ਅੰਮ੍ਰਿਤਮਈ ਆਕਾਸ਼ਬਾਣੀ ਬੋਲਦੇ ਨੇ। ਇਹਨਾਂ ਦੀ ਸੰਗਤ ਵਿੱਚ ਨਾਨਕ ਜੀ ਪੰਜਵੇਂ ਜਾਮੇ ਵਿੱਚ ਆ ਕਰ ਇਉਂ ਸੱਚ ਪ੍ਰਗਟ ਕਰਦੇ ਹਨ। ਇਹ ਸੱਚ ਤੁਹਾਨੂੰ ਉਹਨਾਂ ਕੋਲੋਂ ਬਿਲਕੁਲ ਨਹੀਂ ਮਿਲੇਗਾ ਜਿਨ੍ਹਾਂ ਦੇ ਮਨ ਮਾਇਆ ਦੇ ਵਿੱਚ ਭਿੱਜੇ ਹੋਏ ਹਨ, ਮਾਇਆ ਧਾਰੀ ਨੇ। ਕੇਵਲ ਗੁਰੂ ਗ੍ਰੰਥ ਸਾਹਿਬ ਜੀ ਸੋਝੀ ਕਰਵਾਉਂਦੇ ਹਨ ਤੇ ਤੁਸੀਂ ਉਹ ਸੱਚ ਪਾ ਸਕਦੇ ਹੋ। ਤੁਸੀਂ ਕਿਸ ਦੀ ਮੰਨ ਕੇ ਚੱਲੋਗੇ? ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅਦਾ ਆਖਰ, ਬ੍ਰਹਮ ਗਿਆਨੀ ਸਰਬ ਕਾ ਠਾਕੁਰ। ਠਾਕੁਰ ਕੌਣ? ਨਾਨਕ ਜੀ ਦਾ ਠਾਕੁਰ ਕਿਹੜਾ ਹੈ? 1207 ਅੰਕ ਤੇ ਤੁਸੀਂ ਥੋੜੀ ਦੇਰ ਜਾਣੋਗੇ। ਇਹ ਉਹ ਠਾਕੁਰ ਹੈ ਜਿਸ ਦੀ ਚੇਲੀ ਬਣਦੇ ਨੇ ਮਹੱਲਾ ਪਹਿਲਾ ਤੇ ਇਉਂ ਪਸ਼ੂ ਜਗਤ ਦਾ ਧਿਆਨ ਜਗਾ ਰਹੇ ਨੇ। ਪਰ ਲੱਗਦਾ ਹੈ ਪਸ਼ੂ ਜਗਤ ਸੁੱਤਾ ਜਾਗਦਾ ਹੀ ਨਹੀਂ, ਜਾਗਣਾ ਹੀ ਨਹੀਂ ਚਾਹੁੰਦਾ ਤੇ ਜਿਉਂ ਦਾ ਤਿਉਂ ਹੀ ਆਪਣੀ ਰਫ਼ਤਾਰ ਜਾਰੀ ਰੱਖਣਾ ਚਾਹੁੰਦਾ ਹੈ। ਪਹਿਲਾਂ ਵਾਂਗ ਝੂਠ ਦਾ ਵਰਗ। ਪਹਿਲਾਂ ਇਹ ਜਾਣ ਲਵੋ ਕਿ ਠਾਕੁਰ ਹੈ ਕੌਣ, ਨਾਨਕ ਜੀ ਦਾ ਠਾਕੁਰ ਕੌਣ ਬੇਨਤੀ ਕਰਦੇ ਨੇ, ਸੋਝੀ ਕਰਵਾਉਂਦੇ ਨੇ। ਆਪਣੇ ਠਾਕੁਰ ਕੀ ਹੂੰ ਚੇਰੀ, ਚਰਨ ਗਏ ਜਗਜੀਵਨ ਪ੍ਰਭ ਕੇ ਹਉਮੈ ਮਾਰਨ ਮੇਰੀ। ਜਗਜੀਵਨ ਪ੍ਰਭ, ਤੁਸੀਂ ਉਸ ਸ਼ਬਦ ਤੇ ਵੀ ਅਖੀਰਲੀ ਪੰਕਤੀ ਸੁਣੀ, ਨਾਨਕ ਸ਼ਰਨ ਪਰੇ ਜਗਜੀਵਨ। ਤੇ ਇੱਥੇ ਵੀ ਜਗਜੀਵਨ ਜਿਹਦੀ ਜੈ ਜੈਕਾਰ ਹੋਵੇ, ਜਿਸ ਦੇ ਪੈਰੀਂ ਚਾਰ ਵਰਨ ਪੈਂਦੇ ਹੋਣ, ਸਤਿਕਾਰ ਸਹਿਣ ਡੰਡੌਤਾਂ ਕਰਦੇ ਹਨ, ਉਹ ਜਗਜੀਵਨ। ਠਾਕੁਰ ਕਹਿੰਦੇ ਮੈਂ ਤੇਰੇ ਬੇਨਤੀ ਕੋਰਨ ਕਾਲ ਆਇਆ। ਜਦੋਂ ਦੀ ਮੈਂ ਆਪਣੇ ਪ੍ਰਭੂ ਮਾਲਕ ਦੀ ਦਾਸੀ ਬਣ ਗਈ ਹਾਂ, ਜਦੋਂ ਤੋਂ ਮੈਂ ਜਗ ਦੇ ਜੀਵਨ ਪ੍ਰਭੂ ਦੇ ਚਰਨ ਫੜੇ ਹਨ, ਤੇ ਮੈਂ ਬੇਨਤੀ ਕਰਨਾ ਆਪਣੇ ਠਾਕੁਰ। ਉਹ ਠਾਕੁਰ ਬੇਨਤੀ ਕਰਨ ਜਨ ਆਇਓ, ਸਰਬ ਸੁਖ ਆਨੰਦ ਸਹਿਜ ਰਸ ਸੁਣਤ ਤੁਹਾਰੋ ਨਾਮ। ਠਾਕੁਰ ਮੈਂ ਤੇਰਾ ਨਾਂ ਸੁਣ ਕੇ ਬੇਨਤੀ ਕਰਨ ਆਇਆ ਤੇ ਮੈਨੂੰ ਆਉਣੇ ਨੂੰ ਭਰ ਦਿਓ। ਕਿਵੇਂ? ਮੇਰਾ ਠਾਕੁਰ ਵੱਡਾ ਵੱਡਾ ਹੈ ਸੁਆਮੀ, ਹਮ ਕਿਉ ਕਰ ਮਿਲੇ ਮਿਲੀਜੈ, ਨਾਨਕ ਮੇਲ ਮਿਲਾਏ ਗੁਰੂ ਪੂਰਾ, ਜਨ ਕੋ ਪੂਰਨ ਦੀਜੇ। ਪੂਰਨਤਾ ਦੀ ਮੰਗ ਕਰਦੇ ਨੇ, ਮੇਰਾ ਮਾਲਕ ਸੁਆਮੀ ਬਹੁਤ ਵੱਡਾ ਹੈ ਠਾਕੁਰ, ਅਸੀਂ ਜੀਵ ਆਪਣੇ ਹੀ ਉਦਮ ਨਾਲ ਉਸ ਨੂੰ ਕਿਵੇਂ ਮਿਲ ਸਕਦੇ ਹਾਂ? ਇਸ ਤਰ੍ਹਾਂ ਉਹ ਮਿਲ ਨਹੀਂ ਸਕਦਾ। ਹੇ ਨਾਨਕ, ਪੂਰਾ ਸਤਿਗੁਰੂ ਹੀ ਆਪਣੇ ਸ਼ਬਦ ਵਿੱਚ ਜੋੜ ਕੇ ਪ੍ਰਮਾਤਮਾ ਨਾਲ ਮਿਲਾਉਂਦਾ। ਤੇ ਇਸ ਸ਼ਬਦ ਮਿਲਦਾ ਕਿੱਥੋਂ ਹੈ?
ਦਾਸ ਨਾਨਕ ਵੀ ਉਸ ਗੁਰਸਿੱਖ ਦੀ ਚਰਨ ਧੂੜ ਮੰਗਦਾ ਜੋ ਆਪ ਨਾਮ ਜਪਦਾ ਤੇ ਹੋਰਨਾਂ ਨੂੰ ਵੀ ਜਪਾਉਂਦਾ ਹੈ। ਜਿਸ ਨੂੰ ਦਿਆਲ ਹੋਏ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰ ਉਪਦੇਸ਼ ਸੁਣਾ। ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰੈ ਨਾਮ ਜਪਾਵੇ। ਕੌਣ ਨਾਮ ਜਪਾਉਂਦੇ ਨੇ? ਪ੍ਰਭੂ ਦੀ ਭਗਤੀ ਵਿੱਚ ਨੇਹ ਲਵਾਇਆ ਹੀ ਇਹ ਸੰਸਾਰ ਸਮੁੰਦਰ ਤੋਂ ਤਰੀਦਾ ਹੈ। ਭਗਤੀ ਤੋਂ ਬਿਨਾਂ ਇਹ ਸਰੀਰ ਕਿਸੇ ਕੰਮ ਦਾ ਨਹੀਂ। ਜੇ ਕੋਈ ਅੱਖ ਝਮਕਣ ਜਿੰਨੇ ਸਮੇਂ ਵਿੱਚ ਲਈ ਵੀ ਹੀ ਮੈਨੂੰ ਪਿਆਰੇ ਦਾ ਦਰਸ਼ਨ ਕਰਾ ਦੇਵੇ ਤਾਂ ਮੈਂ ਉਸ ਪਿਆਰੇ ਦੇ ਉਹਨਾਂ ਸੰਤਾਂ ਤੋਂ ਸਦਕੇ ਕੁਰਬਾਨ ਜਾਵਾਂਗਾ। ਕੋਈ ਅਜਿਹਾ Sant ਹੈ ਜਿਹੜਾ ਮੈਨੂੰ ਪ੍ਰਭੂ ਨਾਲ ਮਿਲਾ ਦੇਵੇ ਅੱਖ ਪਲਕਣ ਦੇ ਸਮੇਂ ਵਿੱਚ ਵੀ, ਤਾਂ ਮੈਂ ਉਸਦੇ ਪੈਰ ਧੋਵਾਂਗਾ। ਯਤਨ ਕਰੂੰ ਵਿਮਾਨੀ ਧੀਰੇ, ਕੋ ਹੈ ਰੇ Sant ਮਿਲਾਏ। ਹੇ ਵੀਰ, ਮੈਂ ਸਾਰੇ ਜਪ, ਸਾਰੇ ਤਪ, ਸਾਰੇ ਸੰਜਮ, ਸਾਰੇ ਪੁੰਨ ਕੁਰਬਾਨ ਕਰ ਦਿਆਂ, ਸਾਰੇ ਸੁੱਖਾਂ ਦੇ ਵਸੀਲੇ ਪ੍ਰਭੂ ਨੂੰ ਮਿਲਣ ਵਾਸਤੇ ਸੰਤਾਂ ਅੱਗੇ ਭੇਟ ਕਰ ਦਿਆਂਗਾ। ਹੇ ਵੀਰ, ਜਿਹੜਾ Sant ਮੈਨੂੰ ਪਿਆਰੇ ਪ੍ਰਭੂ ਦੀ ਸਿਫਤ ਸਲਾਹ ਦੀ ਗੱਲ ਸੁਣਾਏ, ਮੈਂ ਉਸ ਅੱਗੇ ਆਪਣਾ ਸਾਰਾ ਮਾਣ ਤਿਆਗ ਕਰ ਦਿਆਂਗਾ। ਮੈਂ ਉਸ ਅੱਗੇ ਬਹੁਤ ਤਰਲਾ ਕਰਾਂਗਾ, ਬੇਨਤੀ ਕਰਾਂਗਾ, ਦਿਨ ਰਾਤ ਉਸ ਦੀ ਸੇਵਾ ਕਰਾਂਗਾ। ਕਿਹਦੀ? ਉਹਨਾਂ ਦੇ ਨਾਮ ਆਉਣ ਲੱਗੇ ਹਨ। ਉਹ ਕੀ ਉਹਨਾਂ ਦਾ ਕਰਮ ਕੀ ਹੈ, ਕਰਤੱਵ ਕੀ ਹੈ? ਜਾ ਕੇ ਸੰਗ ਪਾਰ ਬ੍ਰਹਮ ਧਿਆਈਏ, ਉਪਦੇਸ਼ ਹਮਾਰੀ ਗਤ ਕਰਨ। ਇੱਕ ਰਹਾਉ। ਦੂਖ ਰੋਗ ਭੈ ਸਗਲ ਵਿਨਾਸੀ, ਜੋ ਆਵੇ ਹਰ Sant ਸ਼ਰਨ, ਆਪ ਜਪੇ ਅਵਰੈ ਨਾਮ ਜਪਾਵੈ। ਬੜ ਸਮਰੱਥ ਤਾਰਨ ਤਰਨ, ਜਾ ਕੋ ਮੰਤਰ ਉਤਾਰੇ ਸਹਸਾ, ਊਣੇ ਕੋ ਸੁਪਰ ਪਰਨ। ਹੇ ਮੇਰੀ ਮਾਂ, ਮੇਰੀ ਤਾਂਘ ਹੈ ਕਿ Sant ਜਨਾਂ ਦੇ ਚਰਨਾਂ ਤੇ ਮੇਰੇ ਮੱਥੇ ਟਿਕੇ ਰਹਿਣ, Sant ਜਨਾਂ ਦੀ ਧੂੜ ਮੇਰੀਆਂ ਅੱਖਾਂ ਨੂੰ ਲੱਗਦੀ ਰਹੇ। ਹੇ ਨਾਨਕ ਆਖ, ਜਿਨ੍ਹਾਂ Sant ਜਨਾਂ ਦੀ ਕਿਰਪਾ ਨਾਲ ਪ੍ਰਮਾਤਮਾ ਨੂੰ ਮਿਲਿਆ ਜਾ ਸਕਦਾ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਕਿਹਨਾਂ ਤੋਂ ਕੁਰਬਾਨ ਜਾਂਦੇ ਹਨ, ਇਹ ਤੁਸੀਂ ਵੀ ਜਾਣ ਲਵੋ, ਪੂਰਾ ਲਾਭ ਮਿਲੇਗਾ। ਇਹ ਗੁਰੂ ਗ੍ਰੰਥ ਸਾਹਿਬ ਵਿੱਚ ਸੱਚ ਹੈ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਮੰਨ ਕੇ ਚੱਲਣਾ। ਸਾਰੰਗ ਮਹੱਲਾ ਪੰਜਵਾਂ। ਊ ਸਿਰ ਕੇ ਹਮ ਬਲ ਜਾਈ, ਆਠ ਪਹਿਰ ਆਪਣਾ ਪ੍ਰਭ ਸਿਮਰਨ ਵੱਡ ਭਾਗੀ ਹਰ ਪਾਈ। ਏਕ ਰਹਾਉ। ਭਲੋ Kabir ਦਾਸ ਦਾਸਨ ਕੋ ਉਤਮ ਸਿਆਣ ਜਨ ਨਾਈ, ਊਚ ਤੇ ਊਚ Namdev ਸਮਦਾਸੀ Ruvdas ਠਾਕੁਰ ਬਣਾਈ। ਜੀਉ ਪਿੰਡ ਤਨ ਧਨ ਸਾਧਨ ਕਾ ਏਮਨ Sant ਰਣਾਈ, Sant ਪ੍ਰਤਾਪ ਭਰਮ ਸਭ ਨਾਸੇ ਨਾਨਕ ਮਿਲੇ ਗੁਸਾਈ। ਮੈਂ ਉਸ ਸਮੇਂ ਤੋਂ ਕੁਰਬਾਨ ਜਾਂਦਾ ਹਾਂ ਜਿਨ੍ਹਾਂ ਵਡਭਾਗੀ ਨੇ ਅੱਠੇ ਪਹਿਰ ਨਿਰੰਤਰ ਸਿਮਰਨ ਨਾਲ ਪਰਮ ਪਰਮਾਤਮਾ ਦੀ ਪ੍ਰਾਪਤੀ ਪਾ ਲਈ ਹੈ ਅਤੇ ਪਰਮ ਤੱਤ ਵਿੱਚ ਅਭੇਦ ਹੋ ਗਏ ਹਨ, ਲੀਨ ਹੋ ਗਏ ਹਨ। Kabir ਦੂਸਰਿਆਂ ਦਾ ਭਲਾ ਕਰਨ ਵਾਲਾ, ਸਰਬੋਤਮ ਉੱਤਮ ਸ੍ਰੇਸ਼ਟ Sain ਨਾਈ, ਉੱਚੇ ਤੋਂ ਵੀ ਉੱਚਾ Namdev, ਸਭ ਵਿੱਚ ਪਰਮਾਤਮਾ ਦੀ ਜੋਤ ਦੇਖਣ ਵਾਲਾ ਇੱਕ ਬਰਾਬਰ। Ruvdas ਠਾਕੁਰ ਆਪ ਪ੍ਰਭੂ ਧਰਤੀ ਦਾ ਖਸਮ, ਜਿਸ ਦਾ ਹੁਕਮ ਚਾਰੇ ਪਾਸੇ ਚੱਲਦਾ ਸੀ। ਚਾਰ ਵਰਨਾਂ ਦੇ ਲੋਕ ਜਿਸ ਦੇ ਪੈਰੀਂ ਪੈਣਾ ਆਪਣਾ ਸੁਭਾਗ ਸਮਝਦੇ ਸਨ। ਮੇਰੀ ਨਾਨਕ ਦੀ ਇਹ ਜਿੰਦ ਜਾਨ, ਮੇਰਾ ਇਹ ਸਰੀਰ, ਇਹ ਤਨ, ਇਹ ਧਨ, ਇਹ ਮਨ, ਇਹ ਸਭ Sant ਜਨਾਂ ਦਾ ਹੋ ਚੁੱਕਿਆ ਹੈ।
ਇਹ ਮੇਰਾ ਮਨ Sant ਜਨਾਂ ਦੀ ਧੂੜ ਬਣਿਆ ਰਹਿੰਦਾ ਹੈ। Sant ਜਨਾਂ ਦੇ ਪ੍ਰਤਾਪ ਨਾਲ ਮੇਰੇ ਸਾਰੇ ਭਰਮ ਨਾਸ ਹੋ ਗਏ ਹਨ, ਦੁੱਖ ਕਲੇਸ਼ ਕੱਟੇ ਗਏ ਹਨ ਤੇ ਮੈਨੂੰ ਨਾਨਕ ਨੂੰ ਜਗਤ ਦਾ ਪ੍ਰਭੂ ਖਸਮ ਮਿਲ ਗਿਆ ਹੈ, ਜਗਜੀਵਨ। ਹੋਰ ਕੋਈ ਚਤਰਾਈ ਨਹੀਂ ਕੰਮ ਆਉਂਦੀ, ਕੋਈ ਜਪ ਤਪ ਕੰਮ ਨਹੀਂ ਆਉਂਦੇ। ਠਾਕੁਰ ਦੀ ਸਿਫਤ ਸਲਾਹ ਹੈ, ਮੈਂ ਗੀਤ ਗਾਇਆ ਹੈ। ਨਾਨਕ ਸਦਾ ਆਪਣੇ ਠਾਕੁਰ ਦੀ ਸ਼ਰਨ ਪਿਆ ਹੈ। ਜਪ ਤਪ ਸੰਜਮ ਕਰਮ ਧਰਮ ਹਰ ਕੀਰਤਨ ਜਨ ਗਾਇਓ, ਸ਼ਰਨ ਪਰੋ ਨਾਨਕ ਠਾਕੁਰ ਕੀ ਅਭੈ ਦਾਨ ਸੁਖ ਪਾਇਓ। ਕਿਉਂਕਿ ਮੇਰੇ ਠਾਕੁਰ ਦਾ ਅਡੋਲ ਤਖਤ ਸਦਾ ਹਮੇਸ਼ਾ ਕਾਇਮ ਹੈ, ਕਦੇ ਡੋਲਦਾ ਨਹੀਂ। ਮੇਰੇ ਠਾਕੁਰ ਪੂਰੇ ਤਖਤ ਅਡੋਲ, ਗੁਰਮੁਖ ਪੂਰਾ ਜੇ ਕਰੇ ਪਾਈਏ ਸੱਚ ਅਤੋਲ। ਨਾਨਕ ਸ਼ਰਨ ਥੁਆਰੀ ਠਾਕੁਰ ਸੇਵਕ ਦੁਆਰੇ ਆਇਓ। ਤਾਂ Sant ਸਤਿਗੁਰਾਂ ਵੱਲੋਂ ਬਖਸ਼ਿਆ ਹੋਇਆ ਮੈਂ ਅੰਮ੍ਰਿਤ ਨਾਮ ਪਾਨ ਕਰ ਲਿਆ ਹੈ। ਤਾਂ ਫਿਰ ਇਹਨਾਂ ਦੁਨਿਆਵੀ ਲੋਕਾਂ ਦਾ ਧਿਆਨ ਜਗਾ ਰਹੇ ਹਨ। ਅੰਕ 1230 ਗੁਰੂ ਗ੍ਰੰਥ ਸਾਰਗ ਮਹਲਾ ਪੰਜਵਾਂ। ਐਸੀ ਹੋਈ ਪਰੀ ਜਾਨ ਤੇ ਤਿਆਰ ਇਕ ਰਹਾਉ। ਮਾਤਰ ਪਿਤਰ ਤਿਆਗ ਕੇ ਮਨ ਸੰਤਨ ਪੇ ਵਿੱਚ ਆਇਓ। ਜਾਤ ਜਨਮ ਕੁਲ ਖੋਈ ਹਉ ਗਾਵੋ ਹਰ ਹਰੀ। ਲੋਕ ਕੁਟੰਬ ਤੇ ਟੂਟੀਏ ਪ੍ਰਭ ਕਿਰਤ ਕਰਤ ਕਰੀ। ਗੁਰਮੁਖ ਕੋ ਉਪਦੇਸਿਆ ਨਾਨਕ ਸੇਵ ਏਕ ਹਰੀ। ਮੇਰੇ ਮਨ ਦੀ ਇਹੋ ਜਿਹੀ ਹਾਲਤ ਹੋ ਗਈ ਹੈ ਤੇ ਇਸ ਹਾਲਤ ਨੂੰ ਪ੍ਰਭੂ ਦਿਆਲ ਆਪ ਹੀ ਜਾਣਦਾ ਹੈ। ਸਤਿਗੁਰ ਦੇ ਉਪਦੇਸ਼ ਦੀ ਬਰਕਤ ਨਾਲ ਮਾਤਾ ਪਿਤਾ ਆਦਿਕ ਸੰਬੰਧੀਆਂ ਦਾ ਮੋਹ ਛੱਡ ਕੇ ਮੈਂ ਆਪਣਾ ਮਨ Sant ਜਨਾਂ ਦੇ ਹਵਾਲੇ ਕਰ ਦਿੱਤਾ ਹੈ। ਮੈਂ ਉੱਚੀ ਜਾਤ ਕੁਲ ਦਾ ਮਾਣ ਛੱਡ ਦਿੱਤਾ ਹੈ, ਜਨਮ ਦਾ ਮਾਣ ਛੱਡ ਦਿੱਤਾ ਹੈ। ਤਾਂ ਮੈਂ ਹਰ ਵੇਲੇ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹਾਂ। ਆਪਣੀ ਕੁਲ ਆਦਿਕ ਨੂੰ ਸਲਾਹਣ ਦੇ ਥਾਂ ਸਤਿਗੁਰ ਦੇ ਉਪਦੇਸ਼ ਦੀ ਬਰਕਤ ਨਾਲ ਮੈਨੂੰ ਆਪਣੀ ਉੱਚੀ ਜਾਤ ਬਰਾਦਰੀ, ਕੁਟੰਬ ਕਬੀਲਾ, ਮੈਂ ਸਭ ਦਾ ਮਾਣ ਹੁਣ ਨਹੀਂ ਕਰ ਰਿਹਾ। ਮੇਰੀ ਪ੍ਰੀਤ ਲੋਕਾਂ ਨਾਲੋਂ ਟੁੱਟ ਗਈ ਹੈ, ਕੁਟੰਬ ਨਾਲੋਂ ਟੁੱਟ ਗਈ ਹੈ। ਪ੍ਰਭੂ ਨੇ ਮੈਨੂੰ ਨਿਹਾਲ ਨਿਹਾਲ ਨਦਰ ਨਿਹਾਲ ਕਰ ਦਿੱਤਾ ਹੈ। ਸਤਿਗੁਰ ਨੇ ਮੈਨੂੰ ਸਿੱਖਿਆ ਦਿੱਤੀ ਕਿ ਸਦਾ ਇੱਕ ਦੀ ਸ਼ਰਨ ਪਿਆਰੋ। ਸਮਝਣ ਵਿੱਚ ਦੇਰ ਨਹੀਂ ਹੈ, ਅੰਧੇਰ ਬਿਲਕੁਲ ਨਹੀਂ ਹੈ। ਇਹ ਸਤਿਗੁਰੂ ਸਮਝਾਵੇ ਤਾਂ ਸੋਝੀ ਆਉਂਦੀ ਹੈ। ਭਗਤ ਸਤਿਗੁਰੂ ਸਮਝਾਵੇ ਤਾਂ ਇਹ ਸੋਝੀ ਆਉਂਦੀ ਹੈ ਤੇ ਅਕਲ ਵਿੱਚ ਪਕੜ ਆਉਂਦੀ ਹੈ। ਇਹ ਗੱਲ ਕੋਈ ਭਗਤ ਸਤਿਗੁਰੂ ਵੱਲ ਮੁੱਖ ਰੱਖ ਕੇ ਤੁਰਨ ਵਾਲਾ ਹੀ ਸਮਝ ਸਕਦਾ ਹੈ, ਸਮਝਾ ਸਕਦਾ ਹੈ। ਤੇ ਇਸ ਸੂਝ ਤੋਂ ਬਿਨਾਂ, ਇਸ ਗਿਆਨ ਤੋਂ ਬਿਨਾਂ, ਇਸ ਅਕਲ ਤੋਂ ਬਿਨਾਂ, ਇਸ ਸਮਝ ਵਿੱਚ ਸੂਝ ਤੋਂ ਬਿਨਾਂ ਤਾਂ ਬੰਦਾ ਬੇਤਾਲਾ ਹੈ, ਪਸ਼ੂ ਹੈ। ਇਹ ਸਤਿਗੁਰੂ ਨੇ ਦੱਸਿਆ ਹੈ ਮੇਰੇ ਨੇ ਕਿ ਹੋਰ ਭਗਵਾਨ ਉਸ ਵਰਗਾ ਕੋਈ ਹੈ ਨਹੀਂ। ਐਵੇਂ ਕਿਸੇ ਨੂੰ ਦੇਖ ਕੇ ਹੋਰ ਕਿਉਂ ਪੂਜਾ ਕਿਸ ਦੀ ਕਰਾਂ? ਇਹ Sant ਸਤਿਗੁਰਾਂ ਕਾਰਨ ਹੀ ਧਰਤੀ ਆਕਾਸ਼ ਸਿਰਜੇ ਗਏ ਹਨ। ਗੁਰ ਸਮਝਾਵੇ ਸੋਝੀ ਹੋਈ, ਗੁਰਮੁਖ ਵਿਰਲਾ ਬੂਝੇ ਕੋਈ। ਕਰ ਕਿਰਪਾ ਰਾਖੋ ਰਖਵਾਲੇ, ਬਿਨ ਬੂਝੇ ਪਸ਼ੂ ਭਏ ਬੇਤਾਲੇ। ਗੁਰ ਕਿਹਾ ਅਵਰ ਨਹੀਂ ਦੂਜਾ, ਕਿਸ ਕੋ ਦੇਖ ਕਰੂੰ ਪੂਜਾ। Sant ਹੇਤ ਤ੍ਰਿਭਵਨ ਧਾਰੇ, ਆਤਮ ਚੀਨੈ ਸੋ ਤਤ ਵਿਚਾਰੇ। ਸਤਿਗੁਰ ਨੇ ਨਾਮ ਦਿੱਤਾ ਹੈ, ਮੈਂ ਪੀ ਕੇ ਹੁਣ ਜਗਤ ਵਿੱਚ ਕਿਤੇ ਵੀ ਪਰਮਾਤਮਾ ਦਾ ਹੋਰ ਕਿਸੇ ਦਾ ਦੂਜਾ ਤੀਜਾ ਨਹੀਂ ਦਿਸਦਾ। ਜਿਹਨਾਂ ਮਨੁੱਖਾਂ ਪਾਸ ਰਹਿਣ ਵਾਲਾ ਨਾਮ ਹੈ, ਉਸ ਦਾ ਰੂਪ ਹੋ ਜਾਂਦੇ ਹਨ। ਉਹ ਸਦਾ ਥਿਰ ਨਾਮ ਦੇ ਵਣਜਾਰੇ ਹਨ।
ਕਿਵੇਂ? ਨਿਰਮਲ ਕਾਇਆ ਉਜਲ ਹੰਸਾ, ਤਿਸ ਵਿੱਚ ਨਾਮ ਨਿਰੰਜਣ ਅੰਸਾ। ਤੁਧ ਸਲਾਹਣ ਤਿਨ ਧਨ ਪੱਲੇ, ਨਾਨਕ ਕਾ ਧਨ ਸੋਈ। ਜੇ ਕੋ ਜੀਉ ਕਹੇ ਉਨ ਕੋ ਜਮ ਕੀ ਤਲਬ ਨ ਹੋਈ। ਤੇ ਅਖੀਰ ਤੇ ਕਹਿੰਦੇ ਹਨ, ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ। ਅੱਜ ਬਸ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਜੈ ਗੁਰਦੇਵ। ਇਹਨਾਂ ਪੰਕਤੀਆਂ ਤੇ ਸਮਾਪਤੀ ਹੈ। ਫਿਰ ਸਤਿਗੁਰ ਨੇ ਮੌਕਾ ਬਖਸ਼ਿਆ ਤਾਂ ਫਿਰ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਵਾਂਗੇ। ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।